ਤਹ ਮੇਰਾ ਮਨ ਲਾਗੈ ਸੋਠ ਮਹੱਲਾ ਪੰਜਵਾਂ ਤਨ ਸੰਤਨ ਕਾ ਧਨ ਸੰਤਨ ਕਾ ਮਨ ਸੰਤਨ ਕਾ ਕੀਆ ਸੰਤ ਪ੍ਰਸਾਦ ਹਰ ਨਾਮ ਧਿਆਇਆ ਸਰਬ ਕੁਸਲ ਤਬ ਕੀਆ ਸੰਤਨ ਬਿਨ ਅਵਰਨਾ ਦਾਤਾ ਬੀਆ ਜੋ ਜੋ ਸਰਨ ਪਰੈ ਸਾਧੂ ਕੀ ਸੋ ਪਾਰਗ੍ਰਾਮੀ ਕੀਆ ਰਹਾਉ ਕੋਟ ਪਰਾਦ ਮਿਟਹਿ ਜਨ ਸੇਵਾ ਹਰ ਕੀਰਤਨ ਰਸ ਗਾਈਐ ਹੀ ਹਾਂ ਸੁਖ ਆਗੈ ਮੁਖ ਊਜਲ ਜਨ ਕਾ ਸੰਗ ਵਡ ਭਾਗੀ ਪਾਈਐ ਰਸਮਾ ਏਕ ਅਨੇਕ ਗੁਣ ਪੂਰਨ ਜਨ ਕੀ ਕੇਤਕ ਉਪਮਾ ਕਹੀਐ ਅਗਮ ਅਗੋਚਰ ਸਦ ਅਬਨਾਸੀ ਸਰਣ ਸੰਤਨ ਕੀ ਲਹੀਐ ਨਿਰਗੁਣ ਨੀਚ ਅਨਾਥ ਅਪਰਾਧੀ ਉਟ ਸੰਤਨ ਕੀ ਆਹੀ ਬੂਡਤ ਮੋਹ ਗ੍ਰਹਿ ਅੰਧ ਕੂਪਮਹਿ ਨਾਨਕ ਲਿਹਿੋ ਨਿਵਾਹੀ ਸੂਰਠ ਮਹੱਲਾ ਪੰਜਵਾਂ ਘਰ ਪਹਿਲਾ ਜਾ ਕੈ ਹਿਰਦੈ ਵਸਿਆ ਤੂੰ ਕਰਤੇ ਤਾਂ ਕੀ ਤੈ ਆਸ ਪੁਜਾਈ ਦਾਸ ਆਪਣੇ ਕਉ ਤੂੰ ਵਿਸਰਹਿ ਨਾਹੀ ਚਰਨ ਧੂਰ ਮਨ ਭਾਈ ਤੇਰੀ ਅਕਥ ਕਥਾ ਕਥਨ ਨਾ ਜਾਈ ਗੁਣ ਨਿਧਾਨ ਸੁਖ ਦਾਤੇ ਸੁਆਮੀ ਸਭ ਤੇ ਊਚ ਬਡਾਈ ਰਹਾਉ ਸੋ ਸੋ ਕਰਮ ਕਰਤ ਹੈ ਪ੍ਰਾਣੀ ਜੈਸੀ ਤੁਮ ਲਿਖ ਪਾਈ ਸੇਵਕ ਕੋ ਤੁਮ ਸੇਵਾ ਦੀਨੀ ਦਰਸ਼ਨ ਦੇਖ ਅਗਾਈ ਸਰਬ ਨਿਰੰਤਰ ਤੁਮਹਿ ਸੁਮਾਨੀ ਜਾਂ ਕੋ ਤੁਦੇ ਆਪ 부ਝਾਈ ਗੁਰ ਪ੍ਰਸਾਦ ਮਿਟਿਓ ਅਗਿਆਨ ਪ੍ਰਗਟ ਭਈ ਸਭ ਠਾਈ ਸੋਈ ਗਿਆਨੀ ਸੋਈ ਧਿਆਨੀ ਸੋਈ ਪੁਰਖ ਸੁਭਾਈ ਕਹੋ ਨਾਨਕ ਜਿਸ ਭਏ ਦਇਆਲਾ ਤਾਂ ਕੋ ਮਨ ਤੇ ਬਿਸਰ ਨਾ ਜਾਈ ਸੋਟ ਮਹੱਲਾ ਪੰਜਵਾ ਸਗਲ ਸਮਗਰੀ ਮੋਹਿ ਵਿਆਪੀ ਕਬ ਉੱਚੇ ਕਬ ਨੀਚੇ ਸੁਧ ਨਾ ਹੋਈਐ ਕਾਹੂ ਜਤਨਾ ਓੜ ਕੋ ਨਾ ਪਹੁੰਚੇ ਮੇਰੇ ਮਨ ਸਾਧ ਸਰਮ ਛੁਟਕਾਰਾ ਬਿਨ ਗੁਰ ਪੂਰੇ ਜਨਮ ਮਰਨ ਨਾ ਰਹੀ ਫਿਰ ਆਵਤ ਬਾਰੂ ਬਾਰਾ ਰਹਾਉ ਉਹ ਜੋ ਭਰਮ ਭਲਾਵਾ ਕਹੀਤ ਤਿੰਨ ਮਹਿ ੁਰਜਿਓ ਸਗਲ ਸੰਸਾਰਾ ਪੂਰਨ ਭਗਤ ਪੁਰਖ ਸੁਆਮੀ ਕਾ ਸਰਬ ਥੋਕ ਤੇ ਨਿਆਰਾ ਨਿੰਦੋ ਨਹੀਂ ਕਾਹੂ ਬਾਤੈ ਇਹੋ ਖਸਮ ਕਾ ਕੀਆ ਜਾ ਕੋ ਕਿਰਪਾ ਕਰੀ ਪ੍ਰਭ ਮੇਰੈ ਮਿਲ ਸਾਧ ਸੰਗਤ ਨਾਉ ਲੀਆ ਪਾਰ ਬ੍ਰਹਮ ਪਰਮੇਸ਼ਰ ਸਤ ਗੁਰ ਸਭਨਾ ਕਰਤ ਉਧਾਰਾ ਕਹੋ ਨਾਨਕ ਗੁਰ ਬਿਨ ਨਹੀਂ ਤਰੀਐ ਇਹੋ ਪੂਰਨ ਤਤ ਵਿਚਾਰਾ ਸੋਠ ਮਹੱਲਾ ਪੰਜਵਾਂ ਖੋਜਤ ਖੋਜਤ ਖੋਜ ਵਿਚਾਰਿਉ ਰਾਮ ਨਾਮ ਤਤ ਸਾਰਾ ਕੇਲ ਬਿਖ ਕਾਟੇ ਨਿਮਖ ਅਰਾਧਿਆ ਗੁਰਮੁਖ ਪਾਰ ਉਤਾਰਾ ਹਰ ਰਸ ਪੀਵੋ ਹੋ ਪੁਰਖ ਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ ਸਾਧੂ ਅੰਮ੍ਰਿਤ ਬਾਣੀ ਰਹਾਉ ਮੁਕਤ ਭੁਗਤ ਜੁਗਤ ਸੱਚ ਪਾਈਐ ਸਰਬ ਸੁਖਾਂ ਕਾ ਦਾਤਾ ਆਪਣੇ ਦਾਸ ਕੋ ਭਗਤ ਦਾਨ ਦੇਵੇ ਪੂਰਨ ਪੁਰਖ ਵਿਧਾਤਾ ਸਰਵਣੀ ਸੁਣੀਐ ਰਸਨਾ ਗਾਈਐ ਹਿਰਦੈ ਧਿਆਇਐ ਸੋਈ ਕਰਨ ਕਾਰਨ ਸਮਰੱਥ ਸੁਆਮੀ ਜਾ ਤੇ ਬਿਰਥਾ ਨ ਕੋਈ ਵੱਡਾ ਭਾਗ ਰਤਨ ਜਨਮ ਪਾਇਆ ਕਰਹੁ ਕਿਰਪਾ ਕਿਰਪਾਲਾ ਸਾਧ ਸੰਗ ਨਾਨਕ ਗੁਣ ਗਾਵੇ ਸਿਮਰੈ ਸਦਾ ਗੋਪਾਲਾ ਸੂਰਠ ਮਹੱਲਾ ਪੰਜਵਾਂ ਕਰਿ ਇਸਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ ਕੋਟ ਬਿਗਨ ਲਾਥੇ ਪ੍ਰਭ ਸਰਨਾ ਪ੍ਰਗਟੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਭਾਖਿਆ ਗਾਵੋ ਸੁਣੋ ਪੜ੍ਹੋ ਨਿਤ ਭਾਈ ਗੁਰਪੂਰੈ ਤੂੰ ਰਾਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵੱਛਲ ਦਿਆਲਾ ਸੰਤਾਂ ਕੀ ਪੈਜ ਰੱਖਦਾ ਆਇਆ ਆਦਿ ਬਿਰਧ ਪ੍ਰਤਪਾਲਾ ਹਰੇ ਅਮਰਤ ਨਾਮ ਭੋਜਨ ਨਿਤ ਪੁੰਚੋ ਹੋ ਸਰਬ ਵੇਲਾ ਮੁਖ ਪਾਵੋ ਹੋ ਜਰਾ ਮਰਾ ਤਾਪ ਸਭ 나ਠਾ ਗੁਣ ਗੋਬਿੰਦ ਨਿਤ ਗਾਵੋ ਹੋ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣ ਆਈ ਪ੍ਰਗਟ ਭਈ ਸਗਲੇ ਜੋਗ ਅੰਤਰ ਗੁਰਨਾਨਕ ਕੀ ਵਡਿਆਈ ਛੋਠ ਮਹੱਲਾ ਪੰਜਵਾਂ ਘਰ ਦੂਜਾ ਚੌਪਦੇ ਇੱਕ ਓੰਕਾਰ ਸਤਗੁਰ ਪ੍ਰਸਾਦ ਏਕ ਪਿਤਾ ਏਕਸ ਕੇ ਹਮ ਬਾਰਿ ਤੂੰ ਮੇਰਾ ਗੁਰ ਹਾਈ ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ ਹਰ ਦਰਸ਼ਨ ਦੇਹੋ ਦਿਖਾਈ ਸੁਣ ਮੀਤਾ ਧੂਰੀ ਕੋ ਬਲ ਜਾਇ ਇਹੋ ਮਨ ਤੇਰਾ ਭਾਈ ਰਹਾਉ ਪਾਪ ਮਲੋਵਾ ਮਲ ਮਲ ਤੋਂ ਆ ਇਹੋ ਮਨ ਤੈ ਕੂ ਦੇਸਾ ਸੁਣ ਮੀਤਾ ਹਉ ਤੇਰੀ ਸਰਨਾਈ ਆਇਆ ਪ੍ਰਭ ਮਿਲੋ ਦੇਹੁ ਉਪਦੇਸਾ ਮਾਨ ਨਾ ਕੀਜੈ ਸਰਨ ਪਰੀਜੈ ਕਰੈ ਸੋ ਭਲਾ ਮਨਾਈਐ ਸੁਣ ਮੀਤਾ ਜੀਉ ਪਿੰਡ ਸਬ ਤਨ ਅਰਪੀਜੈ ਇਉ ਦਰਸ਼ਨ ਹਰ ਜੀਉ ਪਾਈਐ ਭਇਓ ਅਨਗ੍ਰਹ ਪ੍ਰਸਾਦ ਸੰਤਨ ਕੈ ਹਰ ਨਾਮਾ ਹੈ ਮੀਠਾ ਜਨ ਨਾਨਕ ਕਉ ਗੁਰ ਕਿਰਪਾ ਧਾਰੀ ਸਭ ਅਕਲ ਨਿਰੰਜਨ ਦੀਠਾ ਸੋਰਠ ਮਹੱਲਾ ਪੰਝਵਾਂ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆ ਕਾ ਦਾਤਾਰੀ ਪ੍ਰਤ ਪਾਲੈ ਨਿਤਸਾਰ ਸੁਮਾਲੈ ਇੱਕ ਗੁਣ ਨਹੀਂ ਮੂਰਖ ਜਾਤਾ ਰੇ ਹਰ ਆਰਾਧਨਾ ਜਾ ਨਾ ਰੇ ਹਰ ਹਰ ਗੁਰ ਗੁਰ ਕਰਤਾਰੀ ਹਰ ਜਿਉ ਨਾਮ ਪਰਿਉ ਰਾਮਦਾਸ ਰਹਾਉ ਦੀਨ ਦਇਆਲ ਕਿਰਪਾਲ ਸੁਖ ਸਾਗਰ ਸਰਬ ਘਟਾਂ ਭਰਪੂਰੀ ਰੇ ਪੇਖ ਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ રે ਹਰ ਬੇਅੰਤ ਹਉ ਮਿਤ ਕਰ ਵਰਨੋ ਕਿਆ ਜਾਣਾਂ ਹੋਈ ਕੈ ਸੋਰੀ ਕਰੋਂ ਬੇਨਤੀ ਸਤ ਗੁਰ ਆਪਣੇ ਮੈਂ ਮੂਰਖ ਦੇਹੋ ਉਪਦੇਸੋ રે ਮੈਂ ਮੂਰਖ ਕੀ ਕੀਤਕ ਬਾਤ ਹੈ ਕੋਟ ਪਰਾਦੀ ਤਰਿਆਰੀ ਗੁਰ ਨਾਨਕ ਜਿਨ ਸੁਣਿਆ ਦੇਖਿਆ ਸੇ ਫਿਰ ਗਰਵ ਹਾਸ ਨ ਪਰਿਆਰੀ ਸੂਠ ਮਹੱਲਾ ਪੰਜਵਾਂ ਜਿਨਾਂ ਬਾਤ ਕੋ ਬਹੁਤ ਅੰਦੇਸਰੋ ਤੇ ਮਿਟੇ ਸਭ ਗਿਆ ਸਹਿਜ ਸੈਨ ਅਰ ਸੁਖਮਨ ਨਾਰੀ ਹੂੰਦ ਕਮਲ ਵਿਗਸਿਆ ਦੇਖੋ ਅਚਰਜ ਭਇਆ ਜਿਹੇ ਠਾਕੁਰ ਕੋ ਸੁਨਤ ਅਗਾਦ ਬੋਧ ਸੋ ਰਿਦੈ ਗੁਰ ਦਿਆ ਰਹਾਉ ਜੋਏ ਦੂਤ ਮੋਹਿ ਬਹੁਤ ਸੰਤਾਬਤ ਤੇ ਭਿਆਨਕ ਭਿਆ ਕਰਹਿ ਬੇਨਤੀ ਰਾਖ ਠਾਕੁਰ ਤੇ ਹਮ ਤੇਰੀ ਸਰਨ ਆ ਜਹ ਭੰਡਾਰ ਗੋਬਿੰਦ ਕਾ ਖੁੱਲਿਆ ਜੇ ਪ੍ਰਾਪਤ ਤਿਹ ਲਿਆ ਏਕ ਰਤਨ ਮੋ ਕਉ ਗੁਰ ਦੀਨਾ ਮੇਰਾ ਮਨ ਤਨ ਸੀਤਲ ਥਿਆ ਏਕ ਬੂੰਦ ਗੁਰ ਅੰਮ੍ਰਿਤ ਦੀਨੋ ਆਤਲ ਅਮਰ ਨਾਮੁ ਆਵਾ ਭਗਤ ਪੰਡਾਰ ਗੁਰ ਨਾਨਕ ਕੋ ਸੋਪੇ ਫਿਰ ਲੇਖਾ ਮੂਲ ਨਾ ਲਿਆ ਸੂਰਤ ਮਹੱਲਾ ਪੰਜਵਾ ਚਰਨ ਕਮਲ ਸਿਓ ਜਾ ਕਾ ਮਨ ਲੀਨਾ ਸੇ ਜਨ ਤ੍ਰਿਪਤ ਅਗਾਈ ਗੁਣ ਅਮੋਲ ਜਿਸ ਹਿਰਦੈ ਨ ਵਸਿਆ ਤੇ ਨਰ ਤ੍ਰਿਸ਼ਣ ਤ੍ਰਿਖਾਈ ਹਰ ਅਰਾਧੇ ਅਰੋਗ ਅਨੰਦਾਈ ਜਿਸਨੋ ਵਿਸਰੈ ਮੇਰਾ ਰਾਮ ਸੁਨੇਹੀ ਤਿਸ ਲਾਖ ਬੇਦਨ ਜਣ ਆਈ ਰਹਾਉ ਜਿਹ ਜਾਣ ਊਟ ਗਹੀ ਪ੍ਰਭ ਤੇਰੀ ਸੇ ਸੁਖੀਏ ਪ੍ਰਭ ਸਰਨੇ ਜਿਹ ਨਰ ਵਿਸਰਿਆ ਪੁਰਖ ਬਦਾਤਾ ਤੇ ਦੁਖੀਆ ਮਹਿ ਗਨਣੀ ਜਿਹ ਗੁਰਮਾਨ ਪ੍ਰਭ ਲਿਵਲਾਈ ਤੇ ਮਹਾ ਆਨੰਦ ਰਸ ਕਰਿਆ ਜਿਹ ਪ੍ਰਭ ਵਿਸਾਰ ਗੁਰ ਤੇ ਬੇਮੁਖਾਈ ਤੇ ਨਰਕ ਘੋਰ ਮਹਿ ਪਰਿਆ ਜਿਤ ਕੋ ਲਾਇਆ ਤਿਤਹੀ ਲਾਗਾ ਤੈਸੋ ਹੀ ਵਰਤਾਰਾ ਨਾਨਕ ਸਹਿ ਪਕਰੀ ਸੰਤਨ ਕੀ ਹਿਰਦੈ ਭਏ ਮਗਨ ਚਰਨਾਰਾ ਸੂਰਠ ਮਹਲਾ 5 ਰਾਜਨ ਮਹ ਰਾਜਾ ਉਰਜਾਇਉ ਮਾਨਨ ਮਹ ਅਬਮਾਨੀ ਲੋਭਨ ਮਹ ਲੋਭੀ ਲੋਭਾਇਉ ਤਿਉ ਹਰ ਰੰਗ ਰਚੇ ਗਿਆਨੀ ਹਰ ਜਨ ਕੋ ਇਹੀ ਸੁਹਾਵੈ ਪੇਖ ਨਿਕਟ ਕਰ ਸੇਵਾ ਸਤਗੁਰ ਹਰ ਕੀਰਤਨ ਹੀ ਤ੍ਰਿਪਤਾਵੈ ਰਹਾਉ ਅਮਲਨ ਸਿਉ ਅਮਲੀ ਲਪਟਾਇਉ ਭੂਮਨ ਭੂਮ ਪਿਆਰੀ ਖੀਰ ਸੰਗ ਬਾਰਕ ਹੈ ਲੀਨਾ ਰਬ ਸੰਤ ਐਸੇ ਹਿਤਕਾਰੀ ਵਿਦਿਆ ਮਹਿ ਵਿਦਿਆੰਸੀ ਰਚਿਆ ਨੈਣ ਦੇਖ ਸੁਖ ਪਾਵਹਿ ਜੈਸੀ ਰਸਨਾ ਸਾਦ ਲੁਭਾਨੀ ਕਿਉ ਹਰ ਜਨ ਹਰ ਗੁਣ ਗਾਵਹਿ ਜੈਸੀ ਭੂਖ ਤੈਸੀ ਕਾਪੂਰ ਸਗਲ ਘਟਾਂ ਕਾ ਸਵਾਮੀ ਨਾਨਕ ਪਿਆਸ ਲੱਗੀ ਦਰਸ਼ਨ ਕੀ ਪ੍ਰਭ ਮਿਲਿਆ ਅੰਤਰ ਜਾਮੀ ਸੋਟ ਮਹੱਲਾ 5 ਹਮ ਮੈਲੇ ਤੁਮ ਊਜਲ ਕਰਤੇ ਹਮ ਨਿਰਗੁਣ ਤੂੰ ਦਾਤਾ ਹਮ ਮੂਰਖ ਤੂੰ ਚਤੁਰ ਸਿਆਣੀ ਤੂੰ ਸਰਬ ਕਲਾ ਕਾ ਗਿਆਤਾ ਮਾਦੋ ਹਮ ਐਸੇ ਤੂੰ ਐਸਾ ਹਮ ਪਾਪੀ ਤੂੰ ਪਾਪ ਖੰਡਨ ਨੀਕੋ ਠਾਕੁਰ ਦੇਸਾ ਰਹਾ ਤੂੰ ਸਭ ਸਾਜੀ ਸਾਜ ਨਿਵਾਜੀ ਜੀਉ ਪਿੰਡ ਦੇ ਪ੍ਰਾਨਾ ਨਿਰਗੁਣ ਯਾਰੇ ਗੁਣ ਨਹੀਂ ਕੋਈ ਤੂੰ ਦਾਨ ਦੇਹੋ ਮਿਹਰਵਾਨਾ ਤੁਮ ਕਰਹੁ ਭਲਾ ਹਮ ਭਲੋ ਨ ਜਾਣੈ ਤੁਮ ਸਦਾ ਸਦਾ ਦਇਆਲਾ ਤੁਮ ਸੁਖਦਾਈ ਪੁਰਖ ਬਧਾਤੇ ਤੁਮ ਰਾਖੋ ਆਪਣੇ ਬਾਲਾ ਤੁਮ ਨਿਧਾਨ ਅਟਲ ਸੁਲਤਾਨ ਜੀ ਜੰਤ ਸਭ ਜਾਚੈ ਕਹੋ ਨਾਨਕ ਹਮ ਇਹੇ ਹਵਾਲਾ ਰਾਖ ਸੰਤਨ ਕੈ ਪਾਛੈ ਸੂਰਠ ਮਹਲਾ 5ਵਾਂ ਘਰ ਦੂਜਾ ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਿ ਤੁਮ ਰਖਨ ਹਾਰੀ ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰੂ ਤਾਰਨ ਹਾਰੀ ਮਾਧਵ ਤੂੰ ਠਾਕੁਰ ਸਿਰ ਮੋਰਾ ਹੀਹਾ ਊਹਾ ਤੋਹਾਰੂ ਧੋੜਾ ਰਹਾ ਕੀਤੇ ਕਉ ਮੇਰੇ ਸੰਮਾਨੈ ਕਰਨ ਹਾਰ ਤ੍ਰਿਣ ਜਾਨੈ ਤੂੰ ਦਾਤਾ ਮੰਗਨ ਕਉ ਸਗਲੇ ਦਾਨ ਦੇ ਪ੍ਰਭ ਭਾਨੈ ਇਨ ਮਹਿ ਅਵਰ ਕਿਨਹਿ ਮਹਿ ਅਵਰਾ ਅਚਰਜ ਚਲਤ ਤੁਮਾਰੇ ਰੂੜੋ ਗੂੜੋ ਗਹਿਰ ਗੰਭੀਰੋ ਉਚਉ ਅਗਮ ਅਪਾਰੀ ਸਾਧ ਸੰਗ ਜੋ ਤੁਮਹਿ ਮਿਲਾਇਉ ਤਉ ਸੁਣੀ ਤੁਮਾਰੀ ਬਾਣੀ ਅਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ ਸੋਰਠ ਮਹੱਲਾ 5ਵਾਂ ਹਮ ਸੰਤਨ ਕੀ ਰੇਨ ਪਿਆਰੀ ਹਮ ਸੰਤਨ ਕੀ ਸਰਨਾ ਸੰਤ ਹਮਾਰੀ ਊਟ ਸਤਾਣੀ ਸੰਤ ਹਮਾਰਾ ਗਹਿਣਾ ਹਮ ਸੰਤਨ ਸਿਓ ਬਣ ਆਈ ਪੂਰਬ ਲਿਖਿਆ ਪਾਈ ਇਹੋ ਮਨ ਤੇਰਾ ਭਾਈ ਰਹਾਉ ਸੰਤਨ ਸਿਓ ਮੇਰੇ ਲਈ ਵਾ ਦੇਵੀ ਸੰਤਨ ਸਿਓ ਬਿਵਹਾਰਾ ਸੰਤਨ ਸਿਓ ਹਮਲਾ ਖਾਟਿਆ ਹਰ ਭਗਤ ਪਰ ਇਹ ਪੰਡਾਰਾ ਸੰਤਨ ਮੋਕਉ ਪੂੰਜੀ ਸੌਪੀ ਤਉ ਉਤਰਿਆ ਮਨ ਕਾ ਧੋਖਾ ਧਰਮ ਰਾਈ ਅਬ ਕਹਾ ਕਰੈ ਕੋ ਜੋ ਫਾਟਿਓ ਸਗਲੋ ਲੇਖਾ ਮਹਾ ਆਨੰਦ ਭਈ ਸੁਖ ਪਾਇਆ ਸੰਤਨ ਕੈ ਪ੍ਰਸਾਦਿ ਕਹੋ ਨਾਨਕ ਹਰ ਸਿਉ ਮਨ ਮਾਨਿਆ ਰੰਗ ਰਤੇ ਬਿਸਮਾਦੀ ਸੋਠ ਮਹੱਲਾ 5 ਜੀਤੀ ਸਮਗਰੀ ਦੇਖੋ ਰੇ ਨਰ ਤੇਤੀ ਛੱਡ ਜਾਨੀ RAM ਨਾਮ ਸੰਗ ਕਰ ਬਿਵਹਾਰਾ ਪਾਵਹਿ ਪਦ ਨਿਰਵਾਨੀ ਪਿਆਰੇ ਤੂੰ ਮੇਰੋ ਸੁਖ ਦਾਤਾ ਗੁਰਪੂਰੈ ਦਿਆ ਉਪਦੇਸਾ ਤਮਹੀ ਸੰਗ ਪਰਾਤਾ ਰਹਾਉ ਕਾਮ ਕ੍ਰੋਧ ਲੋਭ ਮੋਹ ਅਭਮਾਨਾ ਤਾਮਹਿ ਸੁਖ ਨਹੀਂ ਪਾਈਐ ਹੋ ਹੋ ਰੇਨ ਤੂੰ ਸਗਲ ਕੀ ਮੇਰੇ ਮਨ ਤਉ ਆਨੰਦ ਮੰਗਲ ਸੁਖ ਪਾਈਐ ਕਾਲ ਨਾ ਭਾਨੈ ਅੰਤਰ ਵਿਦ ਜਾਣੈ ਤਾਂ ਕੀ ਕਰ ਮਨ ਸੇਵਾ ਕਰ ਪੂਜਾ ਹੋਮ ਇਹੋ ਮਨੂਆ ਅਕਾਲ ਮੂਰਤ ਗੁਰਦੇਵਾ ਗੋਬਿੰਦ ਦਾ ਮੋਦਰ ਦਿਆਲ ਮਾਧਵੀ ਪਾਰ ਬ੍ਰਹਮ ਨਿਰੰਕਾਰਾ ਨਾਮ ਵਰਤਨ ਨਾਮੋ ਵਾਲੇ ਵਾ ਨਾਮ ਨਾਨਕ ਪ੍ਰਾਨ ਆਧਾਰਾ ਸੂਰਠ ਮਹੱਲਾ ਪੰਜਵਾ ਮਿਰਤਕ ਕਉ ਪਾਇਓ ਤਨ ਸਾਸਾ ਵਿਚਰਤ ਆਨ ਮਲਾਇਆ ਪਸੂ ਪ੍ਰੇਤ ਮੁਗਦ ਭਏ ਸਰੂਤੇ ਹਰ ਨਾਮਾ ਮੁਖ ਗਾਇਆ ਪੂਰੇ ਗੁਰ ਕੀ ਦੇਖ ਵਡਾਈ ਤਾਂ ਕੀ ਕੀਮਤ ਕਹਿ ਨਾ ਜਾਈ ਰਹਾਉ ਦੂਖ ਸੋਗ ਕਾ ਟਾਹ ਓ ਡੇਰਾ ਅੰਧ ਮੰਗਲ ਬਿਸਰਾਮਾ ਮਨ ਬਾਛਤ ਫਲ ਮਿਲੇ ਅਚਿੰਤਾ ਪੂਰਨ ਹੋਏ ਕਾਮ ਇੰਹਾ ਸੁਖ ਆਗੇ ਮੁਖੀ ਉਜਲ ਮਿਟ ਗਏ ਆਵਣ ਜਾਣੀ ਨਿਰਪਉ ਭਏ ਹਿਰਦੈ ਨਾਮ ਵਸਤਿਆ ਆਪਨੇ ਸਤਗੁਰ ਕੈ ਮਨ ਭਾਣੀ ਉਠਤ ਬੈਠਤ ਹਰ ਗੁਣ ਗਾਵੇ ਦੂਖ ਦਰਦ ਭ੍ਰਮ ਭਾਗਾ ਕਹੋ ਨਾਨਕ ਤਾਂ ਕੇ ਪੂਰ ਕਰਮਾ ਜਾਂ ਕਾ ਗੁਰ ਚਰਨੀ ਮਨ ਲਾਗਾ ਸੋਰਠ ਮਹੱਲਾ ਪੰਜਵਾ ਰਤਨ ਛਾੜ ਕਉਡੀ ਸੰਗ ਲਾਗੀ ਜਾਤੀ ਕਛੂ ਨਾ ਪਾਈਐ ਪੂਰਨ ਪਾਰ ਬ੍ਰਹਮ ਪਰਮੇਸ਼ਰ ਮੇਰੇ ਮਨ ਸਦਾ ਧਿਆਈਐ ਸਿਮਰਹੁ ਹਰਿ ਹਰਿ ਨਾਮੁ ਪਰਾਨੀ ਬਿਨ ਸਹਿ ਕਾਚੀ ਦੇਹ ਅਗਿਆਨੀ ਰਹਾਉ ਮਿਰਗ ਤ੍ਰਿਸ਼ਨਾ ਰ ਸੁਪਨ ਮਨੋਰ ਤਾ ਕੀ ਕਛ ਨਾ ਵਡਾਈ ਰਾਮ ਭਜਨ ਬਿਨ ਕਾਮ ਨ ਆਵਸ ਸੰਗ ਨ ਕਾਹੂ ਜਾਈ ਹਉ ਹਉ ਕਰਤਿ ਬਿਹਾਇ ਅਵਰਦਾ ਜੀ ਕੋ ਕਾਮ ਨ ਕੀਨਾ ਧਾਵਤ ਧਾਵਤ ਨਹਿ ਤ੍ਰਿਪਤਾਸਤੇ ਆ ਰਾਮ ਨਾਮ ਨਹੀਂ ਛੀਨਣਾ ਸਾਧ ਵਿਕਾਰ ਬਿਖੇ ਰਸ ਮਤੂ ਅਸੰਖ ਖਤੇ ਕਰ ਫੇਰੇ ਨਾਨਕ ਕੀ ਪ੍ਰਪਾਹੇ ਬਿਨੰਤੀ ਕਾਟੋ ਹੋ ਅਵਗੁਣ ਮੇਰੇ ਸੋਠ